ਬੂਟਿਆਂ ਨੂੰ ਫਲ ਆਇਆ ਹੋਇਆ।
ਜੀ ਜੀ ਜੀ।
ਮੇਨ ਚੀਜ਼ ਇਹੋ ਹੀ ਆ, ਬਹੁਤ ਵਧੀਆ ਬੂਟੇ ਨੇ।
ਜੀ ਜੀ ਜੀ।
ਹਾਂ, ਕਿਸੇ ਪ੍ਰਕਾਰ ਦਾ ਸਾਨੂੰ ਲੱਗਾ ਨਹੀਂ ਜਿਵੇਂ ਇੰਨੀ ਦੂਰ ਅਸੀਂ ਆਏ ਆ।
ਹਾਂਜੀ ਹਾਂਜੀ। ਕਿੰਨੇ ਕਿਲੋਮੀਟਰ ਬਣਿਆ ਤੁਹਾਡੇ ਪਿੰਡ ਤੋਂ?
ਹਾਂ, ਸਾਡਾ ਬਣ ਗਿਆ ਦੋ ਸੌ ਕਿਲੋਮੀਟਰ ਜੀ।
ਪਿੰਡ ਤੁਹਾਡਾ ਡਿੰਗ ਰੋਡ ਤੋਂ ਸੰਘਾ ਪਿੰਡ ਹੈ।
ਸੰਗ ਡਿੰਗ ਰੋਡ ਤੋਂ, ਹਾਂਜੀ, ਸੰਘਾ।
ਸੰਘਾ ਸੰਘਾ ਪਿੰਡ ਤੋਂ ਆਏ ਨੇ, ਆਪਣੇ ਹਿਸਾਰ ਰੋਡ ਤੇ ਪੈਂਦਾ ਡਿੰਗ ਰੋਡ ਹੈ ਨਾ ਜੀ?
ਹਾਂਜੀ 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 ਹਾਂਜੀ, ਉਸ ਤੋਂ।
ਤੇ ਹਾਂਜੀ
ਨਾ ਜੀ ਨਾ, ਬਹੁਤ ਵਧੀਆ, ਬਹੁਤ ਵਧੀਆ ਬਾਈ ਦਾ ਉਪਰਾਲਾ।
ਜੀ
ਕੋਈ ਇਹ ਨਹੀਂ ਵੀ ਜੇ ਕਹਿਤਾ ਇੰਨੇ ਲੈਣੇ ਆ ਤੇ ਇੰਨੇ ਹੀ।
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ Dev Greenland nursery Dev live radio page ਤੇ ਜੁੜੇ ਹੋ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਮਿੱਤਰ ਨੇ ਹਰਿਆਣੇ ਤੋਂ ਆਏ ਨੇ ਬੂਟੇ ਲੈਣ ਦੇ ਵਾਸਤੇ। ਸੋ ਪਹਿਲਾਂ ਵੀ ਕਾਫੀ ਜਿਹੜੇ ਸਿਰਸੇ ਤੋਂ ਸੱਜਣ ਆਉਂਦੇ ਆ ਆਪਣੇ ਕੋਲੇ, ਤੇ ਆਪਾਂ ਜਿਹੜੇ ਦੂਰ ਵਾਲੇ ਸੱਜਣਾਂ ਦੀ ਵੀਡੀਓ ਆਪਾਂ ਜ਼ਰੂਰ ਪਾਉਂਦੇ ਆ, ਕਿਉਂਕਿ ਜਿਹੜਾ ਪਿਛਲੇ ਰਿਜ਼ਲਟ ਨੇ ਆਪਣੇ ਅੱਗੇ ਰਿਸ਼ਤੇਦਾਰ ਦੱਸਦੇ ਨੇ ਵੀ ਉੱਥੋਂ ਨਰਸਰੀ ਦੇ ਬੂਟੇ ਲੈ ਕੇ ਆਓ। ਤੇ ਚਲੋ ਅਸੀਂ ਝੋਨੇ ਦੇ ਏਰੀਏ 'ਚ ਬੈਠੇ ਆ, ਬੂਟਾ ਬਹੁਤ ਇੱਥੇ ਘੱਟ ਲੱਗਦਾ, ਤੇ ਇਸ ਕਰਕੇ ਜਿਹੜੇ ਸੱਜਣ ਦੂਰੋਂ ਆਉਂਦੇ ਆ, ਸੋ ਦਿਲ ਨੂੰ ਖੁਸ਼ੀ ਹੁੰਦੀ ਹੈ।
ਹਾਂਜੀ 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 ਹਾਂਜੀ
ਨਾਲ ਸਾਡੇ ਇਹਨਾਂ ਦੇ ਮਿਸਿਸ, ਸਾਡੇ ਭੈਣ ਜੀ ਵੀ ਆਏ ਨੇ ਤੇ ਉਹ ਨਰਸਰੀ ਘੁੰਮ ਰਹੇ ਨੇ, ਤੇ ਮੈਂ ਕਿਹਾ ਚਲੋ ਬਾਈ ਜੀ ਨਾਲ ਗੱਲਬਾਤ ਕਰਦੇ। ਤੇ ਅੰਬ ਦੇ ਬੂਟੇ ਸਾਡੇ ਕੋਲ ਲੈ ਚੱਲੇ ਆ ਜੀ।
ਹਾਂਜੀ, ਸਾਨੂੰ ਪਤਾ ਲੱਗਾ ਸੀ, ਉੱਥੇ ਰਿਸ਼ਤੇਦਾਰਾਂ ਨੇ ਦੱਸਿਆ ਸੀ, ਉਹ ਪਹਿਲਾਂ ਆਉਂਦੇ ਰਹੇ ਨੇ।
ਜੀ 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 ਜੀ
ਬਾਕੀ ਬੂਟਾ ਬਹੁਤ ਸੋਹਣਾ, ਸਾਰਿਆਂ ਨਾਲੋਂ ਮੇਨ ਚੀਜ਼ ਹੁੰਦੀ ਹੈ ਬਾਈ ਜੀ ਮਿਲਣਸਾਰ ਨੇ, ਆਇਆ ਗਿਆ ਦੀ ਇੱਜ਼ਤ ਕਰਦੇ ਨੇ।
ਜੀ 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 ਜੀ
ਫੇਰ ਇਹਨਾਂ ਕਿਹਾ ਸਾਡੀ ਗਰੰਟੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਜੀ ਜੀ ਜੀ
ਬੂਟਿਆਂ ਨੂੰ ਫਲ ਆਇਆ ਹੋਇਆ।
ਜੀ ਜੀ ਜੀ
ਮੇਨ ਚੀਜ਼ ਇਹੋ ਹੀ ਆ, ਬਹੁਤ ਵਧੀਆ ਬੂਟੇ ਨੇ।
ਜੀ ਜੀ ਜੀ।
ਹਾਂ, ਕਿਸੇ ਪ੍ਰਕਾਰ ਦਾ ਸਾਨੂੰ ਲੱਗਾ ਨਹੀਂ ਜਿਵੇਂ ਇੰਨੀ ਦੂਰ ਅਸੀਂ ਆਏ ਆ।
ਹਾਂਜੀ ਹਾਂਜੀ। ਕਿੰਨੇ ਕਿਲੋਮੀਟਰ ਬਣਿਆ ਤੁਹਾਡੇ ਪਿੰਡ ਤੋਂ?
ਹਾਂ, ਸਾਡਾ ਬਣ ਗਿਆ ਦੋ ਸੌ ਕਿਲੋਮੀਟਰ ਜੀ।
ਪਿੰਡ ਤੁਹਾਡਾ ਡਿੰਗ ਰੋਡ ਤੋਂ ਸੰਘਾ ਪਿੰਡ ਹੈ।
ਸੰਗ ਡਿੰਗ ਰੋਡ ਤੋਂ, ਹਾਂਜੀ, ਸੰਘਾ।
ਸੰਘਾ ਸੰਘਾ ਪਿੰਡ ਤੋਂ ਆਏ ਨੇ, ਆਪਣੇ ਹਿਸਾਰ ਰੋਡ ਤੇ ਪੈਂਦਾ ਡਿੰਗ ਰੋਡ ਹੈ ਨਾ ਜੀ?
ਹਾਂਜੀ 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 ਹਾਂਜੀ, ਉਸ ਤੋਂ।
ਤੇ ਹਾਂਜੀ
ਨਾ ਜੀ ਨਾ, ਬਹੁਤ ਵਧੀਆ, ਬਹੁਤ ਵਧੀਆ ਬਾਈ ਦਾ ਉਪਰਾਲਾ।
ਜੀ
ਕੋਈ ਇਹ ਨਹੀਂ ਵੀ ਜੇ ਕਹਿਤਾ ਇੰਨੇ ਲੈਣੇ ਆ ਤੇ ਇੰਨੇ ਹੀ।
ਜੀ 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 ਜੀ।
ਇਹ ਚੀਜ਼ਾਂ ਵੀ ਹੁੰਦੀਆਂ ਨੇ, ਕਈ ਬੰਦੇ ਅੜ ਜਾਂਦੇ ਨੇ। ਨਾ ਨਾ ਜੀ, ਸਾਨੂੰ ਬਹੁਤ ਹੀ ਵਧੀਆ ਤੇ ਬਹੁਤ ਚੰਗਾ ਲੱਗਾ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ, ਇਹੋ ਜਿਹੀ ਵੀਡੀਓ ਸ਼ੇਅਰ ਕਰਿਆ ਕਰੋ। ਆਓ ਤੁਸੀਂ ਵੀ ਇੱਕ ਵਾਰ ਸਾਡੇ ਕੋਲ ਪਲਾਂਟ ਲੈ ਕੇ ਜਾਓ, ਔਰ ਜੇ ਤੁਸੀਂ
ਇੱਕ ਵਾਰੀ ਲੈ ਕੇ ਤੁਸੀਂ ਗਾਂ ਫੈਮਿਲੀ ਵਾਲਾ ਹਿਸਾਬ ਹੀ ਹੋ ਜਾਂਦਾ ਜੀ। ਬਹੁਤ ਵਧੀਆ ਬਾਈ ਦਾ ਸੁਭਾਅ ਨੇ।
ਸਹੀ ਹੈ ਜੀ ਜੀ।
ਹਾਂ
ਤੇ ਤੁਹਾਨੂੰ ਜੇ ਕੋਈ ਗਮਲੇ ਵਗੈਰਾ ਚਾਹੀਦੇ ਨੇ ਤਾਂ ਉਹ ਵੀ ਬਾਈ ਹੋਰਾਂ ਆ ਲਏ ਨੇ ਸਾਡੇ ਕੋਲੋਂ।
ਹਾਂ, ਗਮਲੇ ਵੀ ਬਹੁਤ ਸੋਹਣੇ ਲਏ ਨੇ।
ਸੋ ਇਹਦੇ ਵਿੱਚ ਵੀ ਗਮਲੇ ਦੇ ਵਿੱਚ ਵੇਖੋ ਬਹੁਤ ਵਧੀਆ ਕੁਆਲਿਟੀ ਆਪਣਾ ਆਪਦਾ ਹੀ ਤਿਆਰ ਹੁੰਦਾ ਹੈ, ਔਰ ਸੱਤਰ ਪਰਸੈਂਟ ਦੇ ਵਿੱਚ ਚੂਨਾ ਵੀਰ ਜੀ ਪਾਇਆ ਹੋਇਆ ਹੈ।
ਹਾਂਜੀ ਹਾਂਜੀ, ਪਾਣੀ ਸੋਖਦਾ।
ਤੁਸੀਂ ਹਾਂ, ਓਵਰ ਵਾਟਰਿੰਗ ਨਹੀਂ ਹੋਣ ਦਊਗਾ ਇਹ, ਜਦੋਂ ਕਿਤੇ ਬਾਹਰ ਵੀ ਪਿਆ ਮੰਨ ਲਓ।
ਹੂੰ, ਉਹ ਪਲਾਟ ਦੀ ਜੜ ਨਿਕਲਦੀ ਇਹਦੇ ਨਾਲ।
ਜੀ ਜੀ ਜੀ। ਸੋ ਵੀਡੀਓ ਤਾਂ ਆਪਾਂ ਜੇ ਦਿਖਾਵਾਂਗੇ ਤਾਂ ਬਹੁਤ ਲੰਬੀ ਹੋ ਜਾਊਗੀ।
ਹੂੰ।
ਸੋ ਇੱਕ ਵਾਰ ਤੁਸੀਂ ਆਓ ਜ਼ਰੂਰ ਸਾਡੇ ਕੋਲੇ, ਤੇ ਤੁਹਾਨੂੰ ਐ ਨਹੀਂ ਲੱਗਣਾ ਵੀ ਅਸੀਂ ਮਾਲੀਆ ਦੇ ਕਿਸੇ ਨਰਸਰੀ 'ਚ ਖੜੇ ਆ।
ਨਹੀਂ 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 ਨਹੀਂ।
ਸੋ ਤੁਹਾਨੂੰ ਐ ਲੱਗੂਗਾ ਵੀ ਅਸੀਂ ਆਪਦੇ ਰਿਸ਼ਤੇਦਾਰਾਂ ਦੇ ਕਿਤੇ ਆਏ ਆ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ ਬਾਈ ਜੀ।
ਠੀਕ ਹੈ ਜੀ।
ਇੱਕ ਵਾਰੀ ਜ਼ਰੂਰ ਸੇਵਾ ਦਾ ਮੌਕਾ ਦਿਓ ਬਾਈ ਨੂੰ, ਗਾਂਹ ਤੇ ਫਿਰ ਤੁਸੀਂ ਆਪਣੇ ਆਪ ਹੀ ਤੁਰੇ ਆਓਗੇ।
ਜੀ ਜੀ ਜੀ। ਤੇ ਜਦੋਂ ਇਹ ਸ਼ੁਰੂ ਕਰੀ ਸੀ ਨਾ ਵੀਰ ਜੀ, ਤਾਂ ਲੋਕ ਟੀਚਰਾਂ ਕਰਦੇ ਸੀ, ਲੱਗਦਾ ਡਰਦੇ ਮਜ਼ਾਕ ਵੀ ਯਾਰ ਤੂੰ ਕਿਹੜਾ ਮਾਲੀ ਵਾਲਾ ਕੰਮ ਫੜ ਲਿਆ।
ਮਜ਼ਾਕ ਟੀਚਰ ਟੀਚਰਾਂ ਵੀ ਆਪਦੇ ਹੀ ਕਰਦੇ ਹੋਣੇ ਆ, ਲੱਤਾਂ ਤੇ ਆਪਦੇ ਹੀ ਖਿੱਚਦੇ ਆ ਜੀ।
ਹਾਂ, ਐ ਹੀ ਐ ਸਮਝ ਲਓ। ਸੋ ਅੱਜ ਜਦੋਂ ਸੱਚੇ ਉਹ ਉੱਤੇ ਇੱਕ ਤਾਂ ਮਹਾਂਪੁਰਖਾਂ ਦੀ ਇਹ ਜਿਹੜੀ ਹੈ ਉਹਦੀ ਛਤਰ ਛਾਇਆ, ਇੰਨਾ ਵੱਧ ਰਿਹਾ ਕੰਮ ਅੱਗੇ, ਹੁਣ ਨਰਸਰੀ ਦਾ ਇੱਕ ਵੱਡਾ ਰੂਪ ਲੈ ਰਹੀ ਹੈ।
ਹਾਂਜੀ ਬਿਲਕੁਲ ਜੀ ਬਿਲਕੁਲ, ਇੱਕ ਹਿਸਾਬ ਦੀ ਇਹ ਸੇਵਾ ਹੀ ਹੋ ਜਾਂਦੀ ਹੈ ਜੀ। ਹਾਂ ਹਾਂਜੀ ਹਾਂਜੀ, ਨਹੀਂ ਤੇ ਸਾਨੂੰ ਕੀ ਪਤਾ ਲੱਗਣਾ ਸੀ, ਇਸ ਚੀਜ਼ ਨਾਲ ਹੀ ਸਾਨੂੰ ਪਤਾ ਲੱਗਿਆ ਵੀ ਫਲਾਨੀ ਨਰਸਰੀ ਉੱਥੇ ਬਾਈ ਜੀ ਰਹਿੰਦੇ ਨੇ, ਨਹੀਂ ਤੇ ਜੇ ਨਹੀਂ ਤੇ ਨਾ ਸਹੀ ਸੀ ਫਿਰ।
ਜੀ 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 ਬਿਲਕੁਲ ਜੀ ਬਿਲਕੁਲ ਸਹੀ ਹੈ। ਬਾਕੀ ਸਾਡੇ ਨਾਲ ਗੁਰਦੁਆਰਾ ਸਾਹਿਬ ਦੋ ਟਾਈਮ ਬੂਟੇ ਦੇ ਉੱਤੇ ਬਾਣੀ ਵੀ ਪੜ੍ਹੀਂਦੀ ਹੈ, ਕੁਦਰਤੀ ਤੌਰ ਹੀ ਹੈ ਜੀ, ਇਹ ਵੀ ਕਿਤੇ ਕਰਮਾਂ ਵਾਲੇ ਦੇ ਹਿੱਸੇ ਚ ਆਉਂਦਾ ਜੀ।
ਬਿਲਕੁਲ ਜੀ ਬਿਲਕੁਲ, ਨਾ ਜੀ ਬਹੁਤ ਵਧੀਆ ਬਾਈ ਜੀ,
ਤੇ ਆਓ ਇੱਕ ਵਾਰ ਜ਼ਰੂਰ ਤੁਸੀਂ, ਤੇ ਕੋਈ ਵੀ ਪਲਾਂਟ ਤੁਸੀਂ ਲੈ ਕੇ ਜਾਂਦੇ ਹੋ, ਔਰ ਇਹ ਨਹੀਂ ਅੱਜ ਤੱਕ ਤੁਸੀਂ ਆਪਣੇ ਵੀਡੀਓ ਥੱਲੇ ਕਮੈਂਟ ਪੜ੍ਹ ਲਓ ਜੇ, ਇੱਕ ਵੀਡੀਓ ਜਿਹੜੀ ਪੰਜ ਪੰਜ ਲੱਖ ਚੱਲ ਗਈ ਔਰ ਉਹਦੇ ਥੱਲੇ ਦਸ ਦਸ ਹਜ਼ਾਰ ਕਮੈਂਟ ਹੈ, ਇੱਕ ਵੀ ਨੈਗੇਟਿਵ ਨਹੀਂ।
ਠੀਕ ਹੈ।
ਜੇ ਆਪਾਂ ਕਿਸੇ ਨਾਲ ਗਲਤ ਵਰਤਦੇ ਜਾਂ ਉਹਦੀ ਗੱਲ ਕਰਨ ਨੂੰ ਨਾ ਸੁਣਦੇ ਤਾਂ ਲੋਕ ਤਾਂ ਸੋਸ਼ਲ ਮੀਡੀਆ ਹੈ ਤਾਂ ਕੁਝ ਵੀ ਕਰ ਸਕਦੇ ਆ।
ਹਾਂਜੀ ਬਿਲਕੁਲ ਜੀ ਬਿਲਕੁਲ,
ਸੋ ਇਹ ਉਹਦੀ ਅਕਾਲ ਪੁਰਖ ਦੀ ਕਿਰਪਾ ਨਾਲ ਔਰ ਇੱਕ ਮਨ ਨੀਅਤ ਸਾਫ਼ ਰੱਖੀ ਹੈ, ਜਿਹੜੀ ਚੀਜ਼ ਹੈਗੀ ਆ ਉਹ ਦਿਓ, ਉਹ ਨਿਕਲੂਗੀ ਤਾਂ ਤੁਹਾਡੇ ਕੋਲ ਕਸਟਮਰ ਆਉਣਗੇ।
ਉਹ ਹਾਂਜੀ ਹਾਂਜੀ ਹਾਂਜੀ
ਸੋ ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਤੇ ਬਾਈ ਜੀ ਹੋਰੀ ਦੋ ਸੌ ਢਾਈ ਸੌ ਕਿਲੋਮੀਟਰ ਚੱਲ ਕੇ ਆਇਆ ਤੇ ਕਾਫੀ ਦੇਰ ਦੇ ਆਇਆ।
ਬਿਲਕੁਲ ਜੀ ਬਿਲਕੁਲ,
ਜਦੋਂ ਇਹ ਆਏ ਸੀ ਕਹਿੰਦੇ ਵੀ ਜਿਵੇਂ ਆਪਾਂ ਨਰਸਰੀ ਜਾਮ ਜਾਂਦੇ ਵੀ ਬੂਟਾ ਚੁੱਕਿਆ, ਪੈਸੇ ਲੈ ਜੇਬ 'ਚ ਪਾਈ ਗਏ। ਉਹਨਾਂ ਨੂੰ ਦੋ ਘੰਟੇ ਹੋ ਗਏ, ਦੋ ਦੋਵੇਂ ਜੀ ਆਏ ਇਕੱਠੇ ਤੇ ਚਲੋ ਉਹਨਾਂ ਨੂੰ ਹਾਂਜੀ ਹਾਂਜੀ ਤੇ ਠੀਕ ਲੱਗਿਆ ਤਾਂ ਵਧੀਆ ਜੀ।
ਚਾਹ ਪਾਣੀ ਪੀ ਕੇ ਹੁਣ ਚੱਲੇ ਆ। ਹਾਂ ਹਾਂ ਬਿਲਕੁਲ
ਤੇ ਆਓ ਤੁਸੀਂ, ਤੁਸੀਂ ਵੀ ਆਓ, ਹੁਣ ਬੂਟੇ ਲਾਉਣ ਦਾ ਟਾਈਮ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਇੰਨਾ ਵੱਡਾ ਸਪੋਰਟ ਕਰਦੇ ਹੋ, ਮਿਹਰਬਾਨੀ, ਸ਼ੁਕਰੀਆ ਜੀ।
ਠੀਕ।